ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਜੀ, ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਪੰਜ ਨਗ ਆ ਜੀ, ਜਿਹਦੇ 'ਚ ਤਿੰਨ ਗਾਵਾਂ ਨੇ, ਇੱਕ ਵੱਛੀ ਹੈ ਤੇ ਇੱਕ ਪਠੋਰਾ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਬੇਅੰਤ ਸਿੰਘ ਆ ਜੀ, ਪਿੰਡ ਜੀਤਾ ਸਿੰਘ ਵਾਲਾ ਹੈਗਾ, ਉਰਫ ਚੌਧਰੀ ਵਾਲਾ ਹੈਗਾ, ਜ਼ਿਲ੍ਹਾ ਮੋਗਾ ਹੈ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
9876849832 ਫੋਨ ਨੰਬਰ ਆ ਜੀ ਆਪਣਾ।
ਠੀਕ ਹੈ ਜੀ। ਅੱਜ ਪੰਜ ਨਗ ਆ ਜੀ?
ਹਾਂਜੀ, ਪੰਜ ਨਗ ਆ ਜੀ।
ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ ਜੀ।
ਹਾਂਜੀ।
ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਆ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਏ ਜੀ 20 ਦਿਨ ਜੀ।
ਬੱਚਾ ਜੀ ਇਹਦਾ?
ਆਹ ਖੜਾ ਜੀ ਬੱਚਾ।
ਵੱਛਾ ਜੀ?
ਹਾਂਜੀ, ਵੱਛਾ।
ਠੀਕ ਆ। ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਇਹਦੇ ਥੱਲੇ 8 ਕਿਲੋ ਜੀ, ਗਰੀਬ ਘਰੋਂ ਆਈ ਜਮਾਂ ਇਹ।
ਠੀਕ ਆ ਜੀ।
ਹਾਂਜੀ, ਟਹਿਲ ਟੂਲ ਹੀ ਨਹੀਂ, ਹੁਣ ਦੁੱਧ ਤੁਰੀ ਵੀ 8 ਕਿਲੋ ਦੁੱਧ ਜਾਣੀ ਹੁਣ ਹੈਗਾ ਇਹਦੇ ਥੱਲੇ।
ਜੋਕ ਕੇ ਦੇ ਦਾਂਗੇ ਦੋ ਟਾਈਮ?
ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਠੰਡੀ ਸੀਲ ਪੂਰੀ ਹੈ ਜੀ।
ਤਾਂ ਥਣਾਂ ਦੀ ਗਾਰੰਟੀ ਹੈ ਜੀ?
ਗਾਰੰਟੀ ਹੈ ਜੀ।
ਤੋਰ ਕੇ ਦਿਖਾ ਦਿਓ ਜੀ।
ਆ ਤੋਰੀ।
ਤੋਰ ਦਿਓ ਜੀ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ ਜੀ। ਆਹ ਬੱਚਾ ਮਗਰ ਆ ਗਈ ਜੀ ਇਹਦੇ ਵੱਛੀ। 20 ਦਿਨ ਸਮਾਂ ਹੋ ਗਿਆ ਸੂਈ ਨੂੰ ਜੀ।
ਵੱਛਾ ਜੀ।
ਸੌਰੀ, ਵੱਛਾ ਮਗਰ ਜੀ। 20 ਦਿਨ ਸਮਾਂ ਹੋ ਗਿਆ ਸੂਈ ਨੂੰ ਜੀ। ਨੈਟ 8 ਕਿਲੋ ਦੁੱਧ ਤਿਆਰ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਈ ਦੱਸਦਾ ਕਿ ਗਰੀਬ ਘਰੋਂ ਆਈ ਆ ਜੀ, ਦੁੱਧ ਕਰਮ ਵਾਲੀ ਵੱਧ ਜੂਗੀ, ਪਰ ਸੇਵਾ ਨਾਲ ਜੇ ਕੋਈ ਸੇਵਾ ਵੱਧ ਕਰ ਲੂ। ਜਿਹੜਾ ਅੱਜ ਦਾ ਤਿਆਰ ਆ, ਉਹ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਹੋ। ਥਣਾਂ ਦੀ ਗਾਰੰਟੀ ਆ, ਬੇਫਿਕਰ ਹੋ ਜਾਓ, ਚਮਕ ਦਮਕ ਵਾਲੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ 32,000 ਰੁਪਈਆ ਜੀ।
ਹੋ ਜੂ ਮਾਣ ਤਾਣ ਜੀ?
ਹਾਂਜੀ, ਮਾਣ ਤਾਣ ਕਰ ਦਿਆਂਗੇ।
ਠੀਕ ਹੈ ਵੀਰੇ।
ਠੰਡੀ ਸੀਲ ਪੂਰੀ ਆ,
ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ ਜੀ। ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾਂ ਲੱਗਿਆ ਵਾ ਜੀ। ਤੇ ਦੋ ਨੰਬਰ ਨਗ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਦੂਜੇ ਸੂਏ ਆ ਜੀ।
ਠੀਕ ਆ, ਇਹ ਤੋਕੜ ਹੀ ਆ ਜੀ?
ਹਾਂਜੀ, ਇਹ ਤੋਕੜ ਆ ਜੀ, ਇਹਦੇ ਥੱਲੇ ਦੁੱਧ 4 ਕਿਲੋ ਹੀ ਆ ਜੀ। ਇੱਕ ਥਣ ਭਾਰਾ ਵਿਖਾਉਂਦੀ ਆ।
ਦੋਨਾਂ ਟਾਈਮਾਂ ਦਾ। ਹਾਂਜੀ।
ਦੁੱਧ ਵੱਧ ਆ ਉਹਦੇ ਚ, ਦੂਜੇ ਤਿੰਨ ਇੱਕੋ ਹੀ ਆ ਜੀ।
ਤਿੰਨ ਇੱਕੋ ਜੀ।
ਹਾਂਜੀ, ਕੱਲ ਹੀਟ ਚ ਸੀ, ਇਸ ਕਾਰਨ ਦੁੱਧ ਘੱਟ ਆ ਜੀ।
ਠੀਕ ਆ। ਠੀਕ ਹੈ ਜੀ।
ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਸੂਆ ਇਹ ਵੀ ਦੂਜਾ ਜੀ?
ਹਾਂਜੀ, ਦੂਜਾ ਸੂਆ ਜੀ।
ਸੂਆ ਇਹ ਵੀ ਦੂਜਾ।
ਗਰਮੀ ਰਹਿਤ ਆ ਜੀ ਸਾਰੇ ਮਾਲ ਹੀ ਆਪਣੇ ਕੋਲ।
ਗਰਮੀ ਰਹਿਤ ਆ। ਇਹ ਤਾਂ ਗੱਲ ਹੈਗੀ ਹੈ ਜੀ, ਗਰਮੀ ਰਹਿਤ ਨਗ, ਬਾਕੀ ਦੁੱਧ ਵੀ ਸੰਘਣਾ ਹੋਊਗਾ। 4 ਕਿਲੋ ਨੈਟ ਦੁੱਧ ਤਿਆਰ ਆ। ਇੱਕ ਥਣ ਥੋੜਾ ਜਿਹਾ ਭਾਰਾ ਦਿਖਾਉਂਦੀ ਆ ਤੇ ਬਾਈ ਦੱਸਦਾ ਕਿ ਉਹਦੇ ਚ ਦੁੱਧ ਵੀ ਥੋੜਾ ਜਿਹਾ ਵੱਧ ਆ ਦੂਜਿਆਂ ਦੇ ਮੁਕਾਬਲੇ। ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣਾ ਸਾਈਜ਼ ਆ ਥਣਾਂ ਦਾ ਕੱਲਾ ਕੱਲਾ।
ਨਿਖੜਵਾਂ ਲੱਗਿਆ, ਥਣਾਂ ਦੀ ਗਾਰੰਟੀ ਹੋਊਗੀ। ਹੀਟ ਚ ਆ ਬਾਈ ਦੱਸਦਾ, ਤਾਂ ਕਰਕੇ ਥੋੜਾ ਜਿਹਾ ਕਰਦੀ ਹੈ ਤੇ ਦੁੱਧ ਵੀ ਤਾਂ ਹੀ ਘਟ ਗਈ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ 12,000 ਰੁਪਈਆ ਜੀ।
ਠੀਕ ਹੈ, ਜੇ ਕੋਈ ਜੋੜਾ ਲੈ ਜੂ ਹੋ ਜੂ ਮਾਨਤਾਨ?
ਹਾਂ, ਕਰ ਦਿਆਂਗੇ ਜੀ।
ਠੀਕ ਹੈ ਜੀ। ਅੱਗੇ ਆ ਗਿਆ ਨਗ 3 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲੇ ਸੂਏ ਹੈ ਜੀ, ਇਹ ਤੋਕੜ ਗਾਂ ਜੀ।
ਠੀਕ ਆ।
7 ਕਿਲੋ ਦੁੱਧ ਇਹਦੇ ਥੱਲੇ ਤਿਆਰ ਹੈ ਜੀ।
ਦੋਨੇ ਟਾਈਮ ਜੋਕ ਕੇ ਲੈ ਜੇ?
ਹਾਂ ਜੀ, ਜੋਕ ਕੇ, ਚਾਰੇ ਥਣ ਇੱਕੋ ਜਿਹੇ ਆ ਜੀ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ?
ਹਾਂਜੀ, ਗਾਰੰਟੀ ਹੈ ਜੀ। ਸੀਲ ਠੰਡੀ ਪੂਰੀ ਹੈ ਜੀ।
ਠੀਕ ਹੈ ਜੀ, AI ਵਗੈਰਾ ਤਾਂ ਨਹੀਂ ਹੋਈ ਜੀ?
ਨਹੀਂ, ਆਪਣੇ ਕੋਲੇ ਨਹੀਂ ਹੋਈ ਜੀ, ਨਾ ਹੀ ਆਪਾਂ ਨੂੰ ਗਾਂ ਵਾਲਿਆਂ ਨੇ ਦੱਸਿਆ।
ਠੀਕ ਹੈ ਜੀ।
ਐਵੇਂ ਆਪਾਂ ਕਹਿ ਦਈਏ।
ਉਹਦਾ ਫਾਇਦਾ ਨਹੀਂ ਜੀ।
ਹਾਂ, ਕੋਈ ਫਾਇਦਾ ਨਹੀਂ।
ਤੋਰ ਕੇ ਦਿਖਾ ਦਿਓ ਜੀ। ਸੂਆ ਪਹਿਲਾ ਸੂਈ ਆ, ਤੋਕੜੀ ਹੈ ਜੀ ਇਹ ਵੀ ਵੈੜ। ਨੈਟ 7 ਕਿਲੋ ਦੁੱਧ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ। AI ਬਾਈ ਕਹਿੰਦਾ ਮਾਲਕਾਂ ਨੇ ਦੱਸ ਕੇ ਤਾਂ ਨਹੀਂ ਦਿੱਤੀ ਗੀ, ਆਪਾਂ ਵੀ ਖਾਲੀ ਲਈ ਆ ਤੇ ਖਾਲੀ ਦੇਣੀ ਆ। ਦੁੱਧ ਜਿਹੜਾ ਨੈਟ ਤਿਆਰ ਆ, ਉਹ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ 22,000 ਰੁਪਈਆ ਲਵਾਂਗੇ।
ਠੀਕ, ਹੋ ਜੂ ਮਾਨਤਾਨ ਜੀ?
ਹਾਂਜੀ, ਕਰ ਦਿਆਂਗੇ ਜੀ।
ਠੀਕ ਆ ਵੀਰੇ।
ਆਹ ਵੱਛੀ ਹੈ, 7 ਮਹੀਨਿਆਂ ਦੀ ਹੈ।
ਠੀਕ, ਬੱਚਾ ਹੀ ਆ ਜੀ ਹਜੇ।
ਹਾਂਜੀ, ਬੱਚਾ ਹੀ ਹੈ ਜੀ।
ਤੇ ਫੋੜ ਛਾਂਗ ਤਾਂ ਹੈ ਨਹੀਂ ਕੋਈ ਇਹਦੇ?
ਨਾ ਨਾ, ਜਮਾ ਨਹੀਂ, ਲਿਆਉਟੀ ਬਹੁਤ ਵਧੀਆ ਜੀ।
ਚੰਗੀ ਹੈ, ਚਮਕ ਦਮਕ ਵਾਲੀ ਵੱਛੀ ਹੈ, ਸੰਭੀ ਪਲੀ ਹੈ ਜੀ। ਬਾਕੀ ਝੋਲੀ ਕਰਮ ਵਾਲੀ ਦੀ ਵਾਕਈ ਚੰਗੀ ਹੈ, ਅੰਗ ਕ੍ਰੋਸ ਹੀ ਆ ਜਾਂਦਾ ਜੀ, ਪਰ ਫੁੱਲ ਚੰਗੀ ਵੈੜ ਆ, ਬੱਚਾ।
7 ਮਹੀਨੇ ਦੀ ਵੱਛੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਛੋਟੀ ਜਿਹੀ ਡਿਮਾਂਡ ਜੀ?
ਹਾਂਜੀ, ਇਹਦਾ 8000 ਰੁਪਈਆ ਲਵਾਂਗੇ।
ਠੀਕ ਆ, ਇਹਦੇ ਬਾਈ ਕਹਿੰਦਾ 8000 ਰੁਪਿਆ ਡਿਮਾਂਡ ਆ। ਬੱਚਾ ਚੰਗਾ, ਸਾਂਭਣ ਯੋਗ ਚੀਜ਼ ਆ ਜੀ। ਬਾਕੀ ਤੁਹਾਨੂੰ ਪਤਾ ਹੀ ਹੈ, ਜੇ ਸੇਵਾ ਕਰਾਂਗੇ ਫੇਰ ਹੀ ਤਿਆਰ ਹੋਣੀ ਆ ਜੀ। ਚੰਗੀ ਸੇਵਾ ਵਾਲੇ ਘਰੇ ਜਾ ਵੜੀ ਤੇ ਜਿੱਦੇ ਤਿਆਰ ਹੋ ਗਈ ਨਿਰੇ ਰੁਪਈਆਂ ਦੀ ਆ। 8000 ਰੁਪਿਆ ਅੱਜ ਦੀ ਛੋਟੀ ਜਿਹੀ ਡਿਮਾਂਡ ਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ।
ਪਹਾੜੀ ਹੈ ਜੀ।
ਇਹ ਪਹਾੜੀ ਆ ਜੀ?
ਹਾਂਜੀ, ਪੱਠ ਹੈ ਇਹ।
ਪੱਠ ਆ।
ਹਾਂ, 7 ਮਹੀਨਿਆਂ ਦੀ ਕੋਈ ਇਹ ਹੈ।
ਬੱਚਾ ਹੀ ਹੈ ਇਹ ਵੀ ਹਜੇ।
ਹਾਂਜੀ, ਬੱਚਾ ਹੀ ਹੈ ਜੀ।
ਠੀਕ ਹੈ ਵੀਰੇ, ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ।
ਚਮਕ ਵੇਖ ਲਓ, ਬਹੁਤ ਵਧੀਆ ਥੱਲੇ।
ਠੀਕ ਆ।
ਲਿਓਟੀ ਵੇਖੋ ਤੁਸੀਂ।
ਲਓ ਜੀ।
ਐਂ ਲੱਗਦੀ ਜਿਵੇਂ ਗੱਭਣ ਹੋਊਗੀ, ਵੇਖੋ।
ਲਓ ਜੀ, ਕਰੋ ਚੈੱਕ। ਠੀਕ ਹੈ ਵੀਰੇ, ਤੇ ਇਹਦੀ ਡਿਮਾਂਡ ਜੀ?
ਇਹਦਾ 6500 ਰੁਪਈਆ ਲਵਾਂਗੇ।
6500 ਰੁਪਿਆ, ਠੀਕ ਹੈ ਜੀ। ਇਹਦੀ ਡਿਮਾਂਡ ਬਾਈ ਕਹਿੰਦਾ 6500 ਰੁਪਿਆ, ਵਿੱਚੋਂ ਮਾਣ ਤਾਨ ਹੋ ਜਾਊਗਾ ਜੀ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।